ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਕੋਟਲੀ ਅਬਲੂ ਗਊਸ਼ਾਲਾ ਦੇ ਵਿੱਚ ਖੜੇ ਆ, ਜਿੱਥੇ ਕਿ ਤੀਜਾ ਲੱਕੀ ਡਰਾਅ ਚੱਲੀ ਜਾਂਦਾ। ਦੋ ਲੱਕੀ ਡਰਾਅ ਇਸ ਤੋਂ ਪਹਿਲਾਂ ਬਹੁਤ ਵਧੀਆ ਨਿਕਲ ਚੁੱਕੇ ਆ ਤੇ ਉਹਦੇ ਨਾਲ ਜਿਹੜਾ ਗਊਸ਼ਾਲਾ ਦੇ ਵਿੱਚ ਕੰਮ ਵੀ ਹੋਏ ਆ, ਸਾਰੀ ਸੰਗਤ ਨੂੰ ਪਤਾ ਹੀ ਆ। ਤੇ ਤੀਜਾ ਲੱਕੀ ਡਰਾਅ ਕਰਦੇ ਆ ਬਾਈਆਂ ਨਾਲ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਬਾਈ, ਆਪਣਾ ਜਿਹੜਾ ਇਹ ਡਰਾਅ ਨਿਕਲਣ ਦੇ ਵਿੱਚ ਕਿੰਨਾ ਕੁ ਟਾਈਮ ਬਾਕੀ ਆ?
ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ ਜੀ ਇਸ ਡਰਾਅ ਨਿਕਲਣ ਦੇ ਵਿੱਚ, ਜਿਹਦੇ ਵਿੱਚ ਆਪਣੇ ਇੱਕ ਸੌ ਇੱਕ ਇਨਾਮ ਹੈ। ਪਹਿਲੇ ਇਨਾਮ ਦੀ ਗੱਲ ਕਰੀਏ ਤਾਂ ਥਾਰ ਗੱਡੀ ਹੈ four by two, ਇਹਦੀ ਆਪਸ਼ਨ ਦੇ ਵਿੱਚ ਤੁਸੀਂ ਨਾਲ ਖੜਾ ਦੇਖ ਰਹੇ ਹੋ ਜੀ ਨਿਊ ਹੋਲੈਂਡ four by four tractor ਹੈ। ਦੂਜੇ ਇਨਾਮ 'ਚ ਆ ਗਿਆ ਆਪਣੇ ਬੁਲਟ ਮੋਟਰਸਾਈਕਲ ਤੇ ਇਹਦੀ ਆਪਸ਼ਨ 'ਚ ਆ ਗਿਆ iPhone ਪੰਦਰਾਂ Pro Max।
ਤੇ ਜੇ ਕਿਸੇ ਭਰਾ ਨੇ ਕੈਸ਼ ਲੈਣੀ ਹੋਵੇ?
ਕੈਸ਼ ਆਪਣੇ ਸਾਰੇ ਇਨਾਮਾਂ ਤੇ ਮਿਲ ਜੂਗੀ ਜੀ, ਜਿੰਨੇ ਵੀ ਇਨਾਮ ਆ ਆਪਣੇ ਸਾਰਿਆਂ ਤੇ ਕੈਸ਼ ਦੀ ਆਪਸ਼ਨ ਹੈਗੀ ਹੈ।
ਲੈ ਵੀ ਮਿੱਤਰੋ, ਟੋਕਨ ਸਕੀਮ ਕਰ ਲਓ ਨੋਟ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸੇ ਨੰਬਰ ਤੇ ਤੁਸੀਂ WhatsApp ਕਰਕੇ ਪੇਮੈਂਟ ਕਰਕੇ ਜਿਹੜਾ ਟੋਕਨ ਪਾ ਲੈਣਾ। ਤੇ ਟੋਕਨ ਦਾ ਜਿਹੜਾ ਹੈਗਾ ਤਿੰਨ ਸੌ ਦਾ ਇੱਕ ਆ, ਪੰਜ ਸੌ ਦੇ ਤਿੰਨ ਆ, ਹਜ਼ਾਰ ਦੇ ਅੱਠ ਆ, ਦੋ ਹਜ਼ਾਰ ਦੇ ਵੀਹ ਕੂਪਨਾਂ ਤੇ ਪੰਜ ਹਜ਼ਾਰ ਦੇ ਸੱਠ ਕੂਪਨ ਮਿਲ ਜਾਣਗੇ। ਤੇ ਨਾਲ ਜਿਹੜਾ ਆਪਣਾ ਮਿੰਨੀ ਡਰਾਅ ਬਾਈ ਨਿਕਲਣਾ, ਇਹਦੇ ਵਿੱਚ ਕੁਝ ਸਮਾਂ ਬਾਕੀ ਆ ਤੇ ਇਹ ਫ੍ਰੀ ਦੇਣਾ ਕਿਸ ਤਰ੍ਹਾਂ? ਟਰਾਲਾ ਵੀ ਖੜਾ, ਬੁਲਟ ਵੀ ਖੜਾ, ਤੇ ਇਹਦੇ ਬਾਰੇ ਦਿਓ ਜਾਣਕਾਰੀ।
ਬਹੁਤ ਥੋੜਾ ਸਮਾਂ ਰਹਿ ਗਿਆ ਜੀ ਮਿੰਨੀ ਡਰਾਅ ਨਿਕਲਦੇ, ਜਲਦੀ ਜਲਦੀ ਕੂਪਨ ਪਾ ਲਓ, ਜਿਹਦੇ ਚ ਆਪਾਂ ਬੁਲਟ ਮੋਟਰਸਾਈਕਲ ਤੇ ਇਹਦੀ ਆਪਸ਼ਨ 'ਚ ਟਰਾਲੀ ਹੈ ਗਿਆਰਾਂ ਫੁੱਟੀ ਜੈਕ ਵਾਲੀ ਤੇ ਤੀਜੀ ਆਪਸ਼ਨ ਆ ਗਈ ਇਹਦੇ 'ਚ iPhone ਪੰਦਰਾਂ Pro Max। ਦੂਜੇ ਇਨਾਮ ਦੀ ਗੱਲ ਕਰੀਏ, ਇਹ 'ਚ ਗਿਆਰਾਂ ਹਲ ਹੈ ਤੇ ਇਹਦੀ ਆਪਸ਼ਨ 'ਚ ਆ ਗਏ ਭੈਣਾਂ ਲਈ ਗੋਲਡ ਦੇ ਟੌਪਸ ਆ ਗਏ ਤੇ ਉਦੋਂ ਬਾਅਦ ਇੱਕ ਟਨ ਦਾ ਏਸੀ ਆ ਗਿਆ ਤੇ ਉਦੋਂ ਬਾਅਦ ਆ ਗਏ ਛੱਤ ਵਾਲੇ ਪੱਖੇ ਤੇ ਗਿਆਰਾਂ ਇਨਾਮ ਆ ਟੋਟਲ ਇਹਦੇ ਵਿੱਚ।
ਗਿਆਰਾਂ ਇਨਾਮ ਜਿਹੜੇ ਮਿੰਨੀ ਡਰਾਅ ਚ ਆ, ਇੱਕ ਸੌ ਇੱਕ ਇਨਾਮ ਜਿਹੜਾ ਵੱਡੇ ਡਰਾਅ ਚ ਆ। ਮਿੱਤਰੋ, ਬਹੁਤ ਥੋੜਾ ਸਮਾਂ ਬਾਕੀ ਆ, ਸੇਵਾ ਦੇ ਵਿੱਚ ਡਰਾਅ ਚੱਲ ਰਿਹਾ। ਵੱਡੇ ਡਰਾਅ ਦੇ ਵਿੱਚ ਬਾਈ ਦੱਸਿਓ, ਤੀਜੇ ਇਨਾਮ ਦੇ ਵਿੱਚ ਸਪਲੈਂਡਰ ਆ।
ਤੀਜੇ ਇਨਾਮ 'ਚ ਸਪਲੈਂਡਰ ਮੋਟਰਸਾਈਕਲ ਹੈ, ਆਪਸ਼ਨ ਦੇ ਵਿੱਚ ਐਕਟਿਵਾ ਸਕੂਟਰੀ ਹੈ। ਚੌਥੇ ਇਨਾਮ 'ਚ ਇਲੈਕਟ੍ਰੋਨਿਕ ਸਕੂਟਰੀ ਹੈ, ਇਹਦੀ ਆਪਸ਼ਨ 'ਚ ਏਸੀ ਹੈ। ਉਸ ਤੋਂ ਬਾਅਦ ਆ ਗਈ ਆਪਣੇ ਜੀ ਐਂਡਰੋਇਡ ਫੋਨ ਆ ਗਏ ਆਪਣੇ, ਆ ਗਈ ਉਦੋਂ ਬਾਅਦ ਫਰਿੱਜ ਆ ਗਈ, ਵਾਸ਼ਿੰਗ ਮਸ਼ੀਨ, L C D, cooler, ਸਾਰੇ ਇਨਾਮ ਬਹੁਤ ਵਧੀਆ ਦਿੱਤੇ ਜਾਣਗੇ।
ਤਾਂ ਲੈ ਵੀ ਮਿੱਤਰੋ, ਸਮਾਂ ਬਹੁਤ ਘੱਟ ਆ, ਜਲਦੀ ਤੋਂ ਜਲਦੀ ਟੋਕਨ ਪਾ ਲਓ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸੇ ਨੰਬਰ ਤੇ ਤੁਸੀਂ ਗੂਗਲ ਪੇ ਕਰਨਾ, ਇਸੇ ਨੰਬਰ ਤੇ WhatsApp ਤੇ ਟੋਕਨ ਤੁਹਾਨੂੰ ਪ੍ਰਾਪਤ ਹੋ ਜਾਣਾ। ਬਹੁਤ ਬਹੁਤ ਧੰਨਵਾਦ ਜੀ।